ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਚੈਨਲ Weather by Saminder ਦੇਖ ਰਹੇ ਹੋ ਜੀ। ਮੌਸਮ ਦੀ ਜਾਣਕਾਰੀ ਲੈ ਕੇ ਹਾਜ਼ਰ ਹੋਏ ਹਾਂ ਜੀ। ਤੇਈ ਤੋਂ ਛੱਬੀ ਅਗਸਤ ਪੰਜਾਬ ਦੇ ਵਿੱਚ ਜੋ ਹੁਣ ਲਗਾਤਾਰ ਮੀਂਹ ਦੀ ਉਮੀਦ ਬਣਦੀ ਦਿਖਾਈ ਦੇ ਰਹੀ ਹੈ, ਤਗੜਾ ਸਪੈਲ ਮੀਂਹ ਦਾ ਲੱਗਣ ਜਾ ਰਿਹਾ ਜੀ, ਜਿਸ ਦੇ ਕਾਰਨ ਹੜ੍ਹ ਵਰਗੇ ਹਾਲਾਤ ਬਣਦੇ ਹੋਏ ਦਿਖਾਈ ਦੇ ਰਹੇ ਨੇ। ਉਹ ਜਾਣਕਾਰੀ ਸਾਂਝੀ ਕਰਾਂਗੇ ਜੀ। ਸਭ ਤੋਂ ਪਹਿਲਾਂ ਤਾਜ਼ਾ ਸੈਟਲਾਈਟ ਇਮੇਜ ਦੇਖੀ ਜਾਵੇ ਤਾਂ ਪੰਜਾਬ ਦੇ ਨੇੜੇ ਤੇੜੇ ਹੁਣ ਬੱਦਲਵਾਈ ਬਣਨੀ ਸ਼ੁਰੂ ਹੋ ਚੁੱਕੀ ਹੈ, ਜੋ ਆਉਂਦੇ ਦਿਨਾਂ ਵਿੱਚ ਸਾਨੂੰ ਮੀਂਹ ਦੇ ਹਾਲਾਤ ਪੰਜਾਬ ਦੇ ਵਿੱਚ ਬਣਦੇ ਹੋਏ ਦਿਖਾਈ ਦੇਣਗੇ। ਗੱਲ ਕਰਾਂਗੇ ਆਪਾਂ ਮੌਸਮ ਦੇ ਹਾਲਾਤਾਂ ਦੀ। ਫਿਲਹਾਲ ਮੌਸਮ ਦੇ ਹਾਲਾਤ ਸਾਫ਼ ਨੇ। ਤੁਸੀਂ ਵੀ ਕਮੈਂਟ ਕਰ ਸਕਦੇ ਹੋ ਤੁਸੀਂ ਪੰਜਾਬ ਦੇ ਕਿਹੜੇ ਇਲਾਕੇ ਤੋਂ ਬਿਲੋਂਗ ਕਰਦੇ ਹੋ ਜੀ, ਤੁਹਾਡੇ ਇਲਾਕੇ ਵਿੱਚ ਮੌਸਮ ਦੇ ਕੀ ਹਾਲਾਤ ਨੇ। ਅਗਰ ਚੈਨਲ ਤੇ ਨਵੇਂ ਹੋ, ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ, ਤਾਂ ਕਿਰਪਾ ਕਰਕੇ ਚੈਨਲ ਸਬਸਕ੍ਰਾਈਬ ਵੀ ਕਰੋ ਤਾਂ ਕਿ ਮੌਸਮ ਦੀ ਕੋਈ ਵੀ ਜਾਣਕਾਰੀ ਤੁਹਾਡੇ ਵੱਲੋਂ ਮਿਸ ਨਾ ਹੋ ਸਕੇ। ਹੁਣ ਅਸੀਂ ਬਿਨਾਂ ਕਿਸੇ ਦੇਰੀ ਤੋਂ ਜ਼ਿਲ੍ਹਿਆਂ ਦੀ ਜਾਣਕਾਰੀ ਦਿਨਾਂ ਦੇ ਹਿਸਾਬ ਨਾਲ ਸਾਂਝੀ ਕਰਦੇ ਹਾਂ ਜੀ। ਸਭ ਤੋਂ ਪਹਿਲਾਂ ਤੇਈ ਅਗਸਤ ਦੀ ਅਗਰ ਗੱਲ ਕੀਤੀ ਜਾਵੇ ਤਾਂ ਤੇਈ ਅਗਸਤ ਨੂੰ ਤਕੜਾ ਸਿਸਟਮ ਪੰਜਾਬ ਦੇ ਵਿੱਚ ਲੱਗਣ ਜਾ ਰਿਹਾ, ਜਿਹਦੇ ਮੁਤਾਬਕ ਅਗਰ ਗੱਲ ਕਰੀਏ ਤਾਂ ਸਾਨੂੰ ਉੱਤਰ ਪੂਰਬੀ ਇਲਾਕੇ, ਉੱਤੇ ਪੱਛਮੀ ਇਲਾਕੇ, ਯਾਨੀ ਕਿ ਪਠਾਨਕੋਟ, ਗੁਰਦਾਸਪੁਰ, ਅੰਮ੍ਰਿਤਸਰ, ਕਪੂਰਥਲਾ, ਜਲੰਧਰ, ਹੁਸ਼ਿਆਰਪੁਰ, ਨਵਾਂਸ਼ਹਿਰ, ਰੂਪਨਗਰ, ਮੋਹਾਲੀ, ਫਤਿਹਗੜ੍ਹ, ਪਟਿਆਲਾ, ਇਹ ਇਲਾਕਿਆਂ ਦੇ ਵਿੱਚ ਤਕੜੀ ਮੀਂਹ ਦੀ ਕਾਰਵਾਈ ਹੁੰਦੀ ਤੇਈ ਅਗਸਤ ਨੂੰ ਦਿਖਾਈ ਦੇਵੇਗੀ। ਅਤੇ ਬਾਕੀ ਪੰਜਾਬ ਦੀ ਅਗਰ ਗੱਲ ਕੀਤੀ ਜਾਵੇ ਤਾਂ ਬਾਕੀ ਪੰਜਾਬ ਵਿੱਚ ਤੁਸੀਂ ਦੇਖੋਗੇ ਤਰਨਤਾਰਨ ਹੋ ਗਿਆ, ਫਿਰੋਜ਼ਪੁਰ, ਫਰੀਦ ਫਾਜ਼ਿਲਕਾ, ਮੁਕਤਸਰ, ਫਰੀਦਕੋਟ, ਬਠਿੰਡਾ, ਮੋਗਾ, ਬਰਨਾਲਾ, ਮਾਨਸਾ, ਸੰਗਰੂਰ ਅਤੇ ਪਟਿਆਲਾ ਵਿੱਚ ਵੀ ਭਾਰੀ ਮੀਂਹ ਦੀ ਉਮੀਦ ਬਣਦੀ ਦਿਖਾਈ ਦੇ ਰਹੀ ਹੈ, ਜਿਸ ਦੇ ਸਿੱਟੇ ਵਜੋਂ ਇਹਨਾਂ ਇਲਾਕਿਆਂ ਵਿੱਚ ਵੀ ਹਲਕੇ ਦਰਮਿਆਨੇ ਸਿਸਟਮ ਬਣੇ ਰਹਿਣਗੇ, ਬੱਦਲਵਾਈ ਰਹੇਗੀ, ਨਾਲ ਦੀ ਨਾਲ ਮੀਂਹ ਦੇ ਹਾਲਾਤ ਬਣਦੇ ਹੋਏ ਦਿਖਾਈ ਦੇ ਰਹੇ ਨੇ। ਤਗੜੀ ਸਿਸਟਮ ਦੀ ਕਾਰਵਾਈ ਇਹਨਾਂ ਇਲਾਕਿਆਂ ਦੇ ਵਿੱਚ ਬਣਦੀ ਹੋਈ ਸਾਨੂੰ ਦਿਖਾਈ ਦੇ ਰਹੀ ਹੈ। ਆਉਂਦੇ ਦਿਨਾਂ ਦੀ ਗੱਲ ਕਰੀਏ ਤਾਂ ਚੌਵੀ ਅਤੇ ਪੱਚੀ ਅਗਸਤ ਨੂੰ ਵੀ ਸਿਸਟਮ ਲਗਭਗ ਸੇਮ ਨੇ। ਚੌਵੀ ਤਰੀਕ ਦੀ ਅਗਰ ਗੱਲ ਕਰੀਏ ਤਾਂ ਤੁਸੀਂ ਦੇਖੋਗੇ ਕਿ ਪਠਾਨਕੋਟ, ਗੁਰਦਾਸਪੁਰ, ਅੰਮ੍ਰਿਤਸਰ, ਹੁਸ਼ਿਆਰਪੁਰ, ਨਵਾਂਸ਼ਹਿਰ, ਰੂਪਨਗਰ ਅਤੇ ਮੋਹਾਲੀ ਵਿੱਚ ਤਗੜਾ ਸਿਸਟਮ ਬਣਦਾ ਦਿਖਾਈ ਦੇ ਰਿਹਾ। ਤਗੜੀ ਬਰਸਾਤ ਹੋਣ ਦੇ ਨਾਲ ਹੜ੍ਹ ਵਰਗੇ ਹਾਲਾਤ ਪੰਜਾਬ ਦੇ ਵਿੱਚ ਬਣਦੇ ਹੋਏ ਸਾਨੂੰ ਦਿਖਾਈ ਦੇ ਸਕਦੇ ਨੇ। ਨਾਲ ਦੀ ਨਾਲ ਬਾਕੀ ਪੰਜਾਬ ਦੀ ਅਗਰ ਗੱਲ ਕਰੀਏ ਤਾਂ ਤਗੜਾ ਸਿਸਟਮ ਲੱਗਣ ਜਾ ਰਿਹਾ ਜੀ। ਪਹਿਲਾਂ ਹੀ ਦਰਿਆਵਾਂ ਦਾ ਜਲ ਸਤਰ ਵੱਧ ਚੁੱਕਿਆ, ਜਿਸ ਦੇ ਸਿੱਟੇ ਵਜੋਂ ਹੁਣ ਹੋਰ ਜ਼ਿਆਦਾ ਮੀਂਹ ਦੀ ਉਮੀਦ ਹੋ ਰਹੀ ਹੈ ਅਤੇ ਹਾਲਾਤ ਜਿਹੜੇ ਬਦ ਤੋਂ ਬੱਤਰ ਹੋ ਸਕਦੇ ਨੇ ਭਾਰੀ ਮੀਂਹ ਦੇ ਹੋਣ ਦੇ ਕਾਰਨ। ਅਗਰ ਗੱਲ ਕਰੀ ਜਾਵੇ ਪੱਚੀ ਅਗਸਤ ਨੂੰ ਵੀ ਤੁਸੀਂ ਦੇਖੋਗੇ ਕਿ ਪਠਾਨਕੋਟ, ਗੁਰਦਾਸਪੁਰ, ਹੁਸ਼ਿਆਰਪੁਰ, ਨਵਾਂਸ਼ਹਿਰ ਵਿੱਚ ਤਕੜਾ ਸਿਸਟਮ ਹੈ ਜੀ। ਅੰਮ੍ਰਿਤਸਰ, ਤਰਨਤਾਰਨ, ਕਪੂਰਥਲਾ, ਜਲੰਧਰ, ਲੁਧਿਆਣਾ, ਨਵਾਂਸ਼ਹਿਰ, ਸੰਗਰੂਰ, ਪਟਿਆਲਾ, ਫਤਿਹਗੜ੍ਹ ਅਤੇ ਮੋਹਾਲੀ ਵਿੱਚ ਵੀ ਵਧੀਆ ਬਰਸਾਤ ਦੀ ਉਮੀਦ ਹੈ। ਅਤੇ ਸਿਰਫ ਆਪਾਂ ਕਹਿ ਲਈਏ ਕਿ ਮਾਝੇ ਮਾਲਵੇ ਤੋਂ ਇਲਾਵਾ, ਸੋਰੀ, ਮਾਝੇ ਅਤੇ ਦੁਆਬੇ ਤੋਂ ਇਲਾਵਾ ਮਾਲਵੇ ਵਿੱਚ ਥੋੜ੍ਹੀ ਬਹੁਤੀ ਉਮੀਦ ਘੱਟ ਹੈ ਮੀਂਹ ਦੀ। ਫਿਰੋਜ਼ਪੁਰ, ਮੋਗਾ, ਫਰੀਦਕੋਟ, ਮੁਕਤਸਰ, ਫਾਜ਼ਿਲਕਾ, ਬਠਿੰਡਾ, ਬਰਨਾਲਾ, ਮਾਨਸਾ ਘੱਟ ਮੀਂਹ ਦੀ ਉਮੀਦ ਹੈ। ਪਰ ਜਿਸ ਤਰੀਕੇ ਦੇ ਹਾਲਾਤ ਬਣ ਰਹੇ ਨੇ ਤੇ ਲੱਗਦਾ ਕਿ ਆਉਂਦੇ ਦਿਨਾਂ ਵਿੱਚ ਇਹ ਸਿਸਟਮ ਵੀ ਇਹਨਾਂ ਇਲਾਕਿਆਂ ਨੂੰ ਵੀ ਕਵਰ ਕਰ ਸਕਦਾ। ਜਾਂ ਤਾਂ ਸਿਸਟਮ ਜ਼ਿਆਦਾ ਵੱਧ ਜਾਣਗੇ ਜਾਂ ਜ਼ਿਆਦਾ ਘੱਟ ਸਕਦੇ ਨੇ, ਯਾਨੀ ਕਿ ਮੀਂਹ ਦਰਮਿਆਨੇ ਤੋਂ ਲੈ ਕੇ ਭਾਰੀ ਹੁੰਦੇ ਦਿਖਾਈ ਦੇਣਗੇ। ਆਖਰੀ ਦਿਨ ਦੀ ਗੱਲ ਕਰੀਏ, ਛੱਬੀ ਅਗਸਤ ਨੂੰ ਵੀ ਤਗੜਾ ਸਿਸਟਮ ਪੰਜਾਬ ਦੇ ਵਿੱਚ ਲੱਗਣ ਜਾ ਰਿਹਾ, ਜੋ ਕਿਤੇ ਨਾ ਕਿਤੇ ਹੋਰ ਚਿੰਤਾ ਪੰਜਾਬ ਵਾਸੀਆਂ ਦੀ ਵਧਾ ਸਕਦਾ ਹੈ, ਕਿਉਂਕਿ ਲਗਾਤਾਰ ਹੁਣ ਸਿਸਟਮ ਜਿਹੜੇ ਨੇ ਇੱਕ ਤੋਂ ਬਾਅਦ ਇੱਕ ਤਿੰਨ ਚਾਰ ਦਿਨ ਪੰਜਾਬ ਦੇ ਉੱਪਰ ਬਰਸਾਤ ਦੇ ਹਾਲਾਤ ਨੇ। ਅਗਰ ਬਰਸਾਤ ਪੰਜਾਬ ਵਿੱਚ ਹੋਵੇਗੀ ਤਾਂ ਹਿਮਾਚਲ ਵੱਲ ਵੀ ਹੋਵੇਗੀ, ਪਹਾੜੀ ਖੇਤਰਾਂ 'ਚ ਵੀ ਹੋਵੇਗੀ, ਜਿਸ ਦੇ ਨਾਲ ਹੋਰ ਜ਼ਿਆਦਾ ਪਾਣੀ ਸਾਡੇ ਡੈਮਾਂ ਵਿੱਚ ਆ ਸਕਦਾ ਅਤੇ ਨਾਲ ਦੀ ਨਾਲ ਦਰਿਆਵਾਂ ਦਾ ਜਲ ਸਤਰ ਵੱਧ ਸਕਦਾ ਅਤੇ ਖਤਰਾ ਜਿਹੜਾ ਰਿਸਕ ਹੈ ਮੀਂਹ ਦਾ, ਉਹ ਵਧਣ ਦੇ ਨਾਲ ਨਾਲ ਹੜ੍ਹ ਦੇ ਹਾਲਾਤਾਂ ਦੇ ਵੀ ਖਤਰੇ ਵੱਧਦੇ ਹੋਏ ਦਿਖਾਈ ਦੇ ਰਹੇ ਨੇ। ਛੱਬੀ ਅਗਸਤ ਦੀ ਅਗਰ ਗੱਲ ਕਰੀ ਜਾਵੇ ਤਾਂ ਫਿਰ ਤੋਂ ਪਠਾਨਕੋਟ, ਗੁਰਦਾਸਪੁਰ, ਹੁਸ਼ਿਆਰਪੁਰ ਅਤੇ ਰੂਪਨਗਰ ਮੇੜੇ ਚਾਰ ਜ਼ਿਲ੍ਹੇ ਨੇ ਜਿਨ੍ਹਾਂ ਵਿੱਚ ਬਹੁਤ ਭਾਰੀ ਬਰਸਾਤ ਹੋਵੇਗੀ, ਜਿਸ ਦੇ ਸਿੱਟੇ ਵਜੋਂ ਪਾਣੀ ਹੈ ਉਹ ਹੇਠਲੇ ਨੀਵੇਂ ਇਲਾਕਿਆਂ ਨੂੰ ਜਾਵੇਗਾ, ਜਿਸ ਦੇ ਨਾਲ ਹੋਰ ਜ਼ਿਆਦਾ ਹੜ੍ਹ ਦੇ ਹਾਲਾਤ ਬਣਨਗੇ। ਬਾਕੀ ਅੰਮ੍ਰਿਤਸਰ, ਤਰਨਤਾਰਨ, ਫਿਰੋਜ਼ਪੁਰ, ਮੋਗਾ, ਫਾਜ਼ਿਲਕਾ, ਫਰੀਦਕੋਟ, ਮੁਕਤਸਰ, ਬਠਿੰਡਾ, ਬਰਨਾਲਾ, ਲੁਧਿਆਣਾ, ਨਵਾਂਸ਼ਹਿਰ, ਜਲੰਧਰ, ਕਪੂਰਥਲਾ, ਮਾਨਸਾ, ਸੰਗਰੂਰ, ਪਟਿਆਲਾ, ਫਤਿਹਗੜ੍ਹ, ਮੋਹਾਲੀ ਵਿੱਚ ਵੀ ਤਗੜੀ ਬਰਸਾਤ ਹੁੰਦੀ ਦਿਖਾਈ ਦੇ ਰਹੀ ਹੈ, ਜਿਸ ਦੇ ਨਾਲ ਹੋਰ ਜ਼ਿਆਦਾ ਚਿੰਤਾ ਪੰਜਾਬ ਵਾਸੀਆਂ ਦੀ ਵੱਧਦੀ ਹੋਈ ਦਿਖਾਈ ਦੇ ਸਕਦੀ ਹੈ, ਜਿਸ ਦੇ ਨਾਲ ਬਹੁਤ ਸਾਰੇ ਇਲਾਕਿਆਂ ਦੇ ਵਿੱਚ ਸਾਨੂੰ ਭਾਰੀ ਨੁਕਸਾਨ ਹੁੰਦਾ ਬਰਸਾਤ ਦੇ ਕਾਰਨ ਦਿਖਾਈ ਦੇ ਸਕਦਾ ਹੈ ਜੀ। ਇਹ ਇਸ ਤੋਂ ਇਲਾਵਾ ਅਗਰ ਗੱਲ ਕੀਤੀ ਜਾਵੇ ਤਾਂ ਤਾਪਮਾਨ ਦੇ ਵਿੱਚ ਭਾਰੀ ਗਿਰਾਵਟ ਦੇਖਣ ਨੂੰ ਮਿਲੇਗੀ। ਐਵਰੇਜ ਤਾਪਮਾਨ ਜਿਹੜਾ ਉਹ ਤੀਹ ਤੋਂ ਲੈ ਕੇ ਤੇਤੀ ਡਿਗਰੀ ਤੱਕ ਬਣੇ ਰਹਿਣ ਦੀ ਉਮੀਦ ਹੈ। ਇਹ ਸੀ ਜੀ ਅਪਡੇਟ ਪੰਜਾਬ ਦੇ ਵਿੱਚ ਮੌਸਮ ਦੇ ਹਾਲਾਤਾਂ ਦੀ। ਉਮੀਦ ਕਰਦੇ ਹਾਂ ਜਾਣਕਾਰੀ ਚੰਗੀ ਲੱਗੀ ਹੋਵੇਗੀ ਤੇ ਚੈਨਲ ਸਬਸਕ੍ਰਾਈਬ ਕਰਕੇ ਬੈਲ ਆਈਕਨ ਜ਼ਰੂਰ ਪ੍ਰੈਸ ਕਰਕੇ ਜਾਇਓ ਤਾਂ ਕਿ ਕੋਈ ਵੀ ਜਾਣਕਾਰੀ ਤੁਹਾਨੂੰ ਆਉਂਦੇ ਸਮੇਂ ਵਿੱਚ ਮਿਸ ਨਾ ਹੋਵੇ। ਧੰਨਵਾਦ ਸਾਰੇ ਦਰਸ਼ਕ ਵੀਰ ਭੈਣ ਭਰਾਵਾਂ ਦਾ।